ਗੁਰੂ ਸਾਹਿਬਾਨ ਦੀਆਂ AI ਤਸਵੀਰਾਂ ਤੇ SGPC ਅਤੇ ਅਕਾਲ ਤਖਤ ਦੀ ਸਖਤ ਨਿੰਦਾ ਕੀਤੀ ਗਈ ਹੈ। ਸਿੱਖ ਮਰਯਾਦਾ ਦੀ ਉਲੰਘਣਾ। ਰਾਠੀ ਨੇ ਵੀਡੀਓ ਹਟਾਈ, ਪਰ ਸੰਗਤ ਦਾ ਰੋਸ ਜਾਰੀ ਹੈ। ਸਿੱਖ ਰੀਤਾਂ ਨਾਲ ਖਿਲਵਾੜ ਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ Aksh news channel, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਯੂਟਿਊਬਰ Dhruv Rathee ਦੀ ਵੀਡੀਓ ਬਣੀ ਵੱਡਾ ਵਿਵਾਦ। ਗੁਰੂ ਸਾਹਿਬਾਨ ਦੀਆਂ AI ਤਸਵੀਰਾਂ ਤੇ SGPC ਅਤੇ ਅਕਾਲ ਤਖਤ ਦੀ ਸਖਤ ਨਿੰਦਾ ਕੀਤੀ ਗਈ ਹੈ। ਸਿੱਖ ਮਰਯਾਦਾ ਦੀ ਉਲੰਘਣਾ, ਧਾਰਮਿਕ ਭਾਵਨਾਵਾਂ ਨੂੰ ਠੇਸ। ਰਾਠੀ ਨੇ ਵੀਡੀਓ ਹਟਾਈ, ਪਰ ਸੰਗਤ ਦਾ ਰੋਸ ਜਾਰੀ ਹੈ। ਸਿੱਖ ਰੀਤਾਂ ਨਾਲ ਖਿਲਵਾੜ ਤੇ ਕਾਨੂੰਨੀ ਕਾਰਵਾਈ ਦੀ ਮੰਗ। ਤੁਸੀਂ ਦੇਖ ਰਹੇ ਹੋ Aksh News channel, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਮਸ਼ਹੂਰ ਯੂਟਿਊਬਰ Dhruv Rathee ਨੇ ਹਾਲ ਹੀ ਵਿੱਚ ਇੱਕ ਵੀਡੀਓ ਅਪਲੋਡ ਕੀਤਾ ਸੀ, ਜਿਸ ਦਾ ਨਾਂ ਸੀ The Sikh Warrior Who Terrified the Mughals। ਇਸ ਵਿੱਚ ਉਹਨਾਂ ਨੇ AI ਰਾਹੀਂ ਸਿੱਖ ਗੁਰੂ ਸਾਹਿਬਾਨ ਅਤੇ ਸਾਹਿਬਜ਼ਾਦਿਆਂ ਦੀਆਂ ਵਿਜ਼ੂਅਲ ਝਲਕੀਆਂ ਵਿਖਾਈਆਂ। ਇਸ ਵੀਡੀਓ ਨੇ ਸਿੱਖ ਸੰਗਤ ਵਿੱਚ ਭਾਰੀ ਵਿਰੋਧ ਪੈਦਾ ਕਰ ਦਿੱਤਾ ਹੈ। SGPC, Shiromani Akali Dal ਅਤੇ ਅਕਾਲ ਤਖਤ ਸਾਹਿਬ ਵੱਲੋਂ ਰਾਠੀ ਦੀ ਨਿੰਦਾ ਕੀਤੀ ਗਈ ਹੈ ਤੇ ਵੀਡੀਓ ਨੂੰ ਤੁਰੰਤ ਹਟਾਉਣ ਦੀ ਮੰਗ ਵੀ ਕੀਤੀ ਗਈ ਹੈ। ਮੁੱਦਾ ਇਹ ਸੀ ਕਿ ਸਿੱਖ ਧਰਮ ਵਿੱਚ ਗੁਰੂ ਸਾਹਿਬਾਨ ਜਾਂ ਉਹਨਾਂ ਦੇ ਪਰਿਵਾਰ ਦੀ ਕੋਈ ਵੀ ਵਿਜ਼ੂਅਲ ਜਾਂ ਐਨੀਮੇਟਿਡ ਝਲਕ ਪਾਬੰਦੀ ਹੇਠ ਹੈ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਇਹ ਸਿੱਖ ਨੀਤੀਆਂ ਅਤੇ ਰਹਿਤ ਮਰਯਾਦਾ ਦੀ ਉਲੰਘਣਾ ਹੈ। ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਹ ਵੀ ਕਿਹਾ ਹੈ ਕਿ ਇਹ ਵੀਡੀਓ ਸਿੱਖ ਇਤਿਹਾਸ, ਸੰਸਕਾਰ ਅਤੇ ਸੈਂਟੀਮੈਂਟਸ ਦੀ ਬੇਇੱਜ਼ਤੀ ਹੈ। Dhruv Rathee ਨੇ ਬਾਅਦ ਵਿੱਚ ਇੰਸਟਾਗ੍ਰਾਮ ਤੇ ਮੰਨਿਆ ਹੈ ਕਿ ਕਈ ਲੋਕਾਂ ਨੂੰ ਵੀਡੀਓ ਪਸੰਦ ਆਈ ਹੈ, ਪਰ ਕਈ ਸਿੱਖ ਦਰਸ਼ਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਸ ਲਈ ਉਹਨਾਂ ਨੇ ਵੀਡੀਓ ਹਟਾ ਦਿੱਤੀ। ਉਹਨਾਂ ਨੇ ਕਿਹਾ ਹੈ ਕਿ ਇਹ ਵੀਡੀਓ ਸਿਰਫ ਸਿੱਖ ਵਾਰੀਅਰਸ ਦੀ ਕਹਾਣੀ ਨਵੇਂ ਐਜੂਕੇਸ਼ਨਲ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਸੀ, ਨਾ ਕਿ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਰਾਠੀ ਦੇ ਵੀਡੀਓ ਵਿੱਚ ਨਾ ਸਿਰਫ ਵਿਜ਼ੂਅਲ ਪੇਸ਼ਕਸ਼, ਸਗੋਂ ਵਰਤੇ ਗਏ ਸ਼ਬਦਾਂ ਦੀ ਵੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸਿੱਖ ਰੀਤ ਰਿਵਾਜਾਂ ਦੀ ਉਲੰਘਣਾ ਅਤੇ ਭਾਵਨਾਵਾਂ ਨਾਲ ਖਿਲਵਾੜ ਹੈ। SGPC ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਰਾਠੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਅਕਾਲ ਤਖਤ ਨੇ SGPC ਨੂੰ ਕਿਹਾ ਹੈ ਕਿ ਉਹ ਆਪਣੀਆਂ ਪੁਰਾਣੀਆਂ ਪਾਬੰਦੀਆਂ ਅਤੇ ਨਿਯਮਾਂ ਨੂੰ ਦੁਬਾਰਾ ਪ੍ਰਸਤਾਵਿਤ ਕਰੇ ਤਾਂ ਜੋ ਅੱਗੇ ਹੋਰ ਇਸ ਤਰ੍ਹਾਂ ਦੀ ਉਲੰਘਣਾ ਨਾ ਹੋਵੇ।